ਕੌਡੀ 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 ਕੌਡੀ।
ਪਾਸਾ ਕਰ ਦਿੰਦੇ ਦੋਵੇਂ ਅਰਜੇ ਜਿੱਥੇ ਗਰਾਰੀ ਧਰਮਵੀਰ ਦੀ ਜੋੜੀ ਵਾਂਗਰਾ ਬਾਲਿਆ ਦੀਪ ਤੇ ਘਾਂਗੇ ਦੀ ਯਾਰੀ।
ਆਹ ਦੀਪ ਤੇ ਘਾਗੇ ਦੀ ਯਾਰੀ ਏਕਮ ਦੇ, ਪਰ ਗੋਪੀ ਗੋਪੀ
ਇਹ ਹੱਸਦਾ ਤੋੜ ਦਿੱਤਾ ਹੈ ਫਰੰਦੀਪੁਰੀਏ ਦਾ ਚੇਲਾ ਆਏ ਗੁਰਦੇਵ ਫਰੰਦੀਪੁਰੀਆ।
ਹੱਸਦਾ ਹੱਸ ਲੈ ਗੁਰਦੇਵ ਗੁਰਦੇਵ ਫਰੰਦੀਪੁਰੀਆ ਕਬੱਡੀ ਪਾ ਰਿਹਾ ਹੈ। ਉਧਰ ਥਾਣਾ ਤੇ ਗੋਰਾ ਸਾਡੇ ਭਰਾ ਜੋ ਬਣਾਉਣੀ ਆਏ ਹੋਇਆ, ਧੰਨਵਾਦ ਹੈ। ਚਾਟੀ ਮੰਡੀ ਥਾਣਾ ਸਾਡਾ ਭਰਾ ਵੀ ਪਹੁੰਚਿਆ, ਧੰਨਵਾਦ ਕਰਦੇ ਆ। ਇਹ ਕਬੱਡੀ ਕਬੱਡੀ ਮਣੀ ਹੋ ਜਾ ਮੂਰੇ, ਮਣੀ ਲੱਗ ਟੁੱਟ ਕੇ, ਮਣੀ ਲੱਗ ਟੁੱਟ ਕੇ ਗੁਰਦੇਵ, ਪਰ ਡੀਟੀਓ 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 ਏ ਕੱਟੂ ਚਲਾਨ ਕੱਟੂ ਚਲਾਨ ਕੱਟੂ ਚਲਾਨ। ਏ ਬੱਲੇ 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 ਬੱਲੇ, ਤਾੜੀਆਂ। ਦੋ ਹਜ਼ਾਰ ਦੀ ਹੋਣੀ ਹੈ, ਦੋ ਹਜ਼ਾਰ ਦੀ। ਪੰਜ ਸੌ ਪ੍ਰਧਾਨ ਸਾਹਿਬ ਕਹਿੰਦੇ ਇਹਨਾਂ ਵੱਲੋਂ ਪੱਚੀ ਸੌ।
ਦੀਪ ਜੋਰ ਜੋੜ ਕੇ ਪਾਉਣ ਲੱਗ ਗਿਆ ਦੀਪ। ਇਹ
ਇਹ ਆ ਇਹ ਆ ਇਹ ਆ ਇਹ ਆ
ਸਰਾਓ ਗੱਭਰੂ। ਅਗਲੀ ਰੇਡ ਪੁਲਿਸ ਆ ਗਿਆ ਉਸਤਾਦ ਜੀ, ਕਰਿਓ ਸਿਫਤ।
ਲਾ ਪੁਲਸੀ ਆ ਗਿਆ ਹੈ ਕਬੱਡੀ ਦੇ ਲਈ, ਕਿਉਂਕਿ ਮੈਚ ਬਹੁਤ ਤਕੜਾ ਖੇਡਿਆ ਜਾ ਰਿਹਾ ਹੈ। ਆਜ਼ਾਦ ਆਸਟ੍ਰੇਲੀਆ ਕਹਿੰਦਾ ਦਬੁਰਜੀ ਵਾਲੇ ਦੀਪ ਦਾ ਇੱਕੋ ਇੱਕ ਕਬੱਡੀ ਪੰਜ ਸੌ ਦੀ ਹੋਣੀ ਹੈ। ਅਗਲੀ ਕਬੱਡੀ ਤੇ ਗੱਲ ਵੱਖਰੀ। ਪੁਲਸੀਆ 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 ਪੁਲਸੀਆ, ਡੀਟੀਓ ਕੱਟ ਚਲਾਨ ਕੱਟ ਚਲਾਨ ਕੱਟ ਚਲਾਨ ਕੱਟ ਚਲਾਨ। ਸੱਤ ਹਜ਼ਾਰ ਸੱਤ ਹਜ਼ਾਰ ਪਹਿਲਾ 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 ਪਹਿਲਾ। ਏ ਬੱਲੇ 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 ਬੱਲੇ, ਆ ਡੀਟੀਓ ਆ ਡੀਟੀਓ, ਤਾੜੀਆਂ ਮਾਰ ਦਿਓ ਜ਼ੋਰਦਾਰ। ਦੋ ਹਜ਼ਾਰ ਦੀ ਹੋਣੀ ਹੈ, ਦੋ ਹਜ਼ਾਰ ਦੀ। ਪੰਜ ਸੌ ਪ੍ਰਧਾਨ ਸਾਹਿਬ ਕਹਿੰਦੇ ਇਹਨਾਂ ਵੱਲੋਂ ਪੱਚੀ ਸੌ।
ਦੀਪ ਜੋਰ ਜੋੜ ਕੇ ਪਾਉਣ ਲੱਗ ਗਿਆ ਦੀਪ। ਇਹ
ਇਹ ਆ ਇਹ ਆ ਇਹ ਆ ਇਹ ਆ
ਸਰਾਓ ਗੱਭਰੂਆ। ਦੀਪ ਦੀਪ ਆ ਗਿਆ। ਲੈ ਵੀ ਫਰੰਦੀਪੁਰੀਆ, ਦੁਨੀਆ ਚਾਹੁੰਦੀ ਹੈ ਜਫੇ, ਦੁਨੀਆ ਚਾਹੁੰਦੀ ਹੈ ਜਫੇ। ਹਰ ਜੋ ਪਾਸੇ ਦੀਪ ਦੀ ਰੇਡ ਤੇ ਦੂਜੇ ਪਾਸੇ ਫਰੰਦੀਪੁਰੀਆ ਜੱਗੂ ਚੋਲੇ ਵਾਲਾ ਤੇ ਦੀਪ।
ਇਹ ਆ ਇਹ ਆ ਇਹ ਆ ਇਹ ਆ ਸਰਾ ਗੱਭਰੂਆ।
ਸੋਨਿਹਾ। ਲਾਸਟ ਕਬੱਡੀ ਪੈ ਰਹੀ ਹੈ, ਲਾਸਟ ਕਬੱਡੀ ਦੀਪ ਗਿਆਰਾਂ ਸੌ ਵਾਲੀ ਪਾ ਰਿਹਾ। ਅੱਜ ਪਿੰਡੇ ਨੂੰ ਮਿੱਟੀ ਨਹੀਂ ਲੱਗੀ ਹੈ, ਪੰਡੋਰੀ ਵਾਲਾ ਹੱਥ ਨਹੀਂ ਧਰਾਉਂਦਾ, ਜਿੱਥੇ ਆਂਦਾ ਸਿਰਾ ਕਰਵਾਉਂਦਾ। ਇਹ ਦੀਪ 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 ਆ ਇਹ ਇਹ ਹੱਸਦਾ ਹੈ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।